ਸਤਿ ਸ਼੍ਰੀ ਅਕਾਲ ਜੀ, ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਹਾਜ਼ਰ ਹਾਂ ਤੁਹਾਡੇ ਲਈ ਨਵੀਂ ਪਰਿਵਾਰਕ ਕਹਾਣੀ ਲੈ ਕੇ। ਇਸੇ ਉਮੀਦ ਨਾਲ ਹਾਜ਼ਰ ਹੋਏ ਹਾਂ ਕਿ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਕਹਾਣੀ, ਚੱਲਦੇ ਹਾਂ ਆਪਾਂ ਕਹਾਣੀ ਦੇ ਵੱਲ। ਸਵੇਰੇ ਪੰਜ ਵਜੇ ਦੇ ਅਲਾਰਮ ਨਾਲ ਅਮਰਜੀਤ ਦੀ ਅੱਖ ਖੁੱਲ੍ਹ ਗਈ। ਉਹ ਹੌਲੀ-ਹੌਲੀ ਮੰਜੇ ਤੋਂ ਉੱਠ ਕੇ ਉੱਠੀ, ਚਾਹ ਬਣਾਈ, ਚਾਹ ਪੀ ਕੇ ਫਿਰ ਥੋੜ੍ਹਾ ਟਾਈਮ ਬੈਠੀ। ਫਿਰ ਉਸਦੇ ਬੁੱਢੇ ਹੱਡ ਥੋੜ੍ਹੇ ਜਿਹੇ ਗਰਮ ਹੋਏ। ਉਹ ਕੰਮ ਕਰਨ ਲੱਗ ਪਈ। ਸਭ ਤੋਂ ਪਹਿਲਾਂ ਉਸਨੇ ਰਸੋਈ ਵਿੱਚ ਪਏ ਰਾਤ ਵਾਲੇ ਭਾਂਡੇ ਸਾਫ਼ ਕੀਤੇ, ਕਿਉਂਕਿ ਉਸ ਦਾ ਨੂੰਹ ਤੇ ਪੁੱਤਰ ਰਾਤ ਨੂੰ ਦੇਰ ਨਾਲ ਰੋਟੀ ਖਾਂਦੇ ਹਨ ਅਤੇ ਉਹ ਜਲਦੀ ਰੋਟੀ ਖਾ ਕੇ ਕੰਮ ਨਿਬੇੜ ਕੇ ਪੈ ਜਾਂਦੀ ਹੈ ਤੇ ਉਹਨਾਂ ਦੇ ਜੂਠੇ ਭਾਂਡੇ ਸਵੇਰੇ ਹੀ ਮਾਂਜਦੀ ਹੈ। ਭਾਂਡੇ ਮਾਂਜਣ ਤੋਂ ਬਾਅਦ ਉਸਨੇ ਨਹਾ ਕੇ ਪਾਠ ਕੀਤਾ, ਗੁਰਦੁਆਰਾ ਸਾਹਿਬ ਗਈ ਅਤੇ ਆਉਂਦੀ ਨੂੰ ਹੀ ਨੂੰਹ ਨੇ ਆਰਡਰ ਲਾ ਦਿੱਤਾ, ਬੀਬੀ ਝਾੜੂ ਪੋਚਾ ਕਰ ਦੇ। ਅਮਰਜੀਤ ਨੇ ਕਿਹਾ, ਪੁੱਤ ਗਠੀਆ ਵਾ ਹੋਣ ਕਰਕੇ ਮੇਰੇ ਹੱਥ ਕੰਮ ਨਹੀਂ ਕਰਦੇ, ਮੇਰੇ ਤੋਂ ਨਾ ਤਾਂ ਚੰਗੀ ਤਰ੍ਹਾਂ ਝਾੜੂ ਲੱਗਦਾ, ਨਾ ਹੀ ਚੰਗੀ ਤਰ੍ਹਾਂ ਪੋਚਾ ਲੱਗਦਾ। ਤਾਂ ਨੂੰਹ ਕਹਿਣ ਲੱਗੀ, ਚੱਲ ਫਿਰ ਝਾੜੂ ਪੋਚਾ ਮੈਂ ਆਪੇ ਕਰ ਲੈਂਦੀ ਹਾਂ, ਤੂੰ ਕੱਪੜੇ ਧੋ ਦੇ, ਕਿਉਂਕਿ ਅੱਜ ਮੈਂ ਬੈੱਡ ਦੀਆਂ ਚਾਦਰਾਂ, ਪਰਦੇ ਵਗੈਰਾ ਬਦਲੇ ਨੇ, ਕੱਪੜੇ ਕਾਫੀ ਸਾਰੇ ਧੋਣ ਵਾਲੇ ਜੁੜੇ ਪਏ ਨੇ। ਅਮਰਜੀਤ ਕਹਿਣ ਲੱਗੀ, ਪੁੱਤ ਕੱਪੜੇ ਧੋਣਾ ਤਾਂ ਉਸ ਤੋਂ ਵੀ ਔਖਾ ਕੰਮ ਹੈ, ਪਾਣੀ ਵਿੱਚ ਹੱਥ ਪਾਉਂਗੀ ਤਾਂ ਮੇਰੇ ਹੱਥ ਸੁੰਨ ਹੋ ਜਾਣਗੇ। ਉਸ ਦੀ ਨੂੰਹ ਕਹਿਣ ਲੱਗੀ, ਮੇਰੇ ਹੱਥ ਸੁੰਨ ਨਹੀਂ ਹੁੰਦੇ। ਅਮਰਜੀਤ ਕਹਿੰਦੀ, ਪੁੱਤ ਗਠੀਆ ਵਾ ਹੋਣ ਕਰਕੇ ਮੈਨੂੰ ਤਕਲੀਫ ਵਧੀ ਪਈ ਆ, ਇੱਕ ਮੌਸਮ ਠੰਡਾ ਹੈ, ਠੰਡ ਵਿੱਚ ਦੇ ਮੌਸਮ ਵਿੱਚ ਤਾਂ ਵੈਸੇ ਹੀ ਹੱਥ ਕੰਮ ਨਹੀਂ ਕਰਦੇ, ਮੈਨੂੰ ਤਾਂ ਵਾਹ ਦੀ ਤਕਲੀਫ ਹੈ। ਪਰ ਜਸਵੀਰ ਕਿੱਥੇ ਮੰਨਣ ਵਾਲੀ ਸੀ। ਉਹ ਕਹਿਣ ਲੱਗੀ, ਇੱਕ ਕੰਮ ਤਾਂ ਕਰਨਾ ਹੀ ਪੈਣਾ, ਜਾਂ ਤਾਂ ਕੱਪੜੇ ਧੋ ਲੈ ਜਾਂ ਫਿਰ ਝਾੜੂ ਪੋਚਾ ਕਰ ਲੈ। ਅਮਰਜੀਤ ਨੇ ਸੋਚਿਆ, ਚਲੋ ਇੱਕ ਥਾਂ ਬੈਠ ਕੇ ਕੱਪੜੇ ਹੀ ਧੋ ਲੈਂਦੀ ਹਾਂ, ਝਾੜੂ ਪੋਚਾ ਕਰਨਾ ਕਿਹੜਾ ਕੋਈ ਸੌਖਾ ਕੰਮ ਹੈ। ਉਸਨੇ ਕੱਪੜੇ ਧੋਤੇ ਤਾਂ ਉਸਦੇ ਹੱਥ ਬਿਲਕੁਲ ਹੀ ਸੁੰਨ ਹੋ ਗਏ। ਠੰਡੇ ਪਾਣੀ ਵਿੱਚ ਪਾਉਣ ਕਰਕੇ ਉਸਦੇ ਹੱਥ ਨੀਲੇ ਹੋ ਚੁੱਕੇ ਸੀ। ਉਸਨੇ ਕਾਫੀ ਟਾਈਮ ਹੱਥਾਂ ਨੂੰ ਗਰਮ ਰਜਾਈ ਵਿੱਚ ਰੱਖਿਆ, ਫਿਰ ਥੋੜ੍ਹਾ ਜਿਹਾ ਉਸਦੇ ਹੱਥ ਠੀਕ ਹੋਏ। ਸਵੇਰ ਦੇ ਦਸ ਵੱਜ ਚੁੱਕੇ ਸੀ। ਅਮਰਜੀਤ ਦੀ ਨੂੰਹ ਜਸਵੀਰ ਤੇ ਉਸ ਦਾ ਮੁੰਡਾ ਦੋਨੇ ਰੋਟੀ ਖਾ ਰਹੇ ਸੀ। ਅਮਰਜੀਤ ਨੇ ਸੋਚਿਆ ਕਿ ਚਲੋ ਰੋਟੀ ਖਾ ਕੇ ਜਸਵੀਰ ਮੈਨੂੰ ਵੀ ਰੋਟੀ ਫੜਾ ਦੇਵੇਗੀ। ਉਸ ਨੂੰ ਰੋਟੀ ਆਪ ਚੁੱਕਣ ਦੀ ਇਜਾਜ਼ਤ ਨਹੀਂ ਸੀ, ਉਸ ਦੀ ਨੂੰਹ ਨੇ ਮਨ੍ਹਾ ਕੀਤਾ ਹੋਇਆ ਸੀ। ਜਿੰਨਾ ਟਾਈਮ ਤੈਨੂੰ ਮੈਂ ਰੋਟੀ ਨਾ ਫੜਾਵਾਂ, ਤੂੰ ਰੋਟੀ ਨਹੀਂ ਖਾਣੀ। ਆਪਣੇ ਆਪ ਰਸੋਈ ਵਿੱਚੋਂ ਰੋਟੀ ਚੁੱਕਣ ਦੀ ਹਿੰਮਤ ਨਾ ਕਰ ਸਕੀ। ਮੈਂ ਤੈਨੂੰ ਆਪੇ ਰੋਟੀ ਫੜਾ ਦਿਆ ਕਰੂੰ, ਭੁੱਖੀ ਨਹੀਂ ਮਰਨ ਦਿੰਦੀ ਤੈਨੂੰ। ਨੂੰਹ ਦੀਆਂ ਇਹ ਗੱਲਾਂ ਉਸਨੂੰ ਯਾਦ ਆ ਗਈਆਂ।
ਕਿ ਮੈਨੂੰ ਰੋਟੀ ਚੁੱਕਣ ਦੀ ਇਜਾਜ਼ਤ ਨਹੀਂ ਹੈ। ਉਹ ਚੁੱਪ ਕਰਕੇ ਬਰਾਂਡੇ ਵਿੱਚ ਡਾਹੇ ਹੋਏ ਮੰਜੇ 'ਤੇ ਬੈਠ ਗਈ। ਉਸ ਦੀ ਨੂੰਹ ਨੇ ਰੋਟੀ ਖਾਧੀ ਤੇ ਉਸ ਤੋਂ ਬਾਅਦ ਭਾਂਡੇ ਇਕੱਠੇ ਕਰਕੇ ਰਸੋਈ ਵਿੱਚ ਰੱਖ ਆਂਦੇ। ਆਪ ਫੋਨ 'ਤੇ ਗੱਲ ਕਰਨ ਲੱਗ ਪਈ। ਅਮਰਜੀਤ ਨੂੰ ਉਸ ਨੇ ਰੋਟੀ ਨਾ ਫੜਾਈ। ਉਸ ਨੇ ਫਿਰ ਉਸ ਤੋਂ ਰੋਟੀ ਮੰਗੀ, ਕਹਿਣ ਲੱਗੀ, ਮੈਂ ਜ਼ਰੂਰੀ ਗੱਲ ਕਰਦੀ ਹਾਂ, ਫੜਾ ਦਿੰਦੀ ਹਾਂ ਤੈਨੂੰ ਰੋਟੀ, ਕਿਧਰੇ ਤੇਰੀ ਜਾਨ ਹੀ ਨਿਕਲ ਚੱਲੀ। ਅਮਰਜੀਤ ਫਿਰ ਚੁੱਪ ਕਰਕੇ ਬੈਠ ਗਈ। ਕਰਦਿਆਂ ਕਰਾਉਂਦਿਆਂ ਗਿਆਰਾਂ ਵੱਜ ਗਏ। ਉਸ ਨੇ ਫਿਰ ਆਪਣੀ ਨੂੰਹ ਨੂੰ ਰੋਟੀ ਨੂੰ ਕਿਹਾ ਤਾਂ ਕਹਿਣ ਲੱਗੀ, ਰਸੋਈ ਵਿੱਚ ਰੋਟੀਆਂ ਵਾਲਾ ਡੱਬਾ ਪਿਆ, ਉਹਦੇ ਵਿੱਚ ਤੇਰੀ ਰੋਟੀ ਰੱਖੀ ਪਈ ਹੈ। ਉਹ ਰਸੋਈ ਵਿੱਚ ਗਈ ਤਾਂ ਉਸ ਨੇ ਦੇਖਿਆ ਡੱਬੇ ਵਿੱਚ ਸਿਰਫ ਇੱਕ ਰੋਟੀ ਸੀ, ਉਸ ਦੇ ਉੱਪਰ ਅਚਾਰ ਰੱਖਿਆ ਹੋਇਆ ਸੀ। ਉਸ ਨੇ ਦੇਖਿਆ ਇੱਕ ਰੋਟੀ ਦੇ ਉੱਪਰ ਅਚਾਰ ਤੇ ਆਪ ਉਸ ਦੀ ਨੂੰਹ ਤੇ ਪੁੱਤਰ ਨੇ ਆਲੂਆਂ ਵਾਲੇ ਪਰੌਂਠੇ ਦਹੀਂ ਤੇ ਮੱਖਣੀ ਨਾਲ ਖਾ ਲਏ ਸੀ। ਉਹ ਹਜੇ ਰੋਟੀ ਵੱਲ ਦੇਖ ਹੀ ਰਹੀ ਸੀ ਕਿ ਨੂੰਹ ਨੇ ਆਵਾਜ਼ ਦੇ ਦਿੱਤੀ, ਬੀਬੀ, ਰੋਟੀ ਖਾ ਕੇ ਭਾਂਡੇ ਸਾਫ਼ ਕਰਦੀਂ, ਨਾਲੇ ਰਸੋਈ ਸਾਫ਼ ਕਰਦੀਂ। ਅਮਰਜੀਤ ਨੂੰ ਬੜਾ ਗੁੱਸਾ ਚੜ੍ਹਿਆ ਕਿ ਇੱਕ ਰੋਟੀ ਦੇ ਬਦਲੇ ਉਸ ਤੋਂ ਮਜ਼ਦੂਰਾਂ ਵਾਂਗ ਕੰਮ ਕਰਾਇਆ ਜਾਂਦਾ ਹੈ। ਉਸ ਨੇ ਸੋਚਿਆ, ਮੈਨੂੰ ਬਹੁਤ ਟਾਈਮ ਹੋ ਗਿਆ ਚੁੱਪ ਬੈਠੀ ਨੂੰ, ਹੁਣ ਮੈਨੂੰ ਆਪਣੀ ਚੁੱਪ ਤੋੜਨੀ ਪੈਣੀ ਆ, ਨਹੀਂ ਤਾਂ ਮੇਰੀ ਨੂੰਹ ਮੈਨੂੰ ਭੁੱਖੀ ਤਿਹਾਈ ਨੂੰ ਮਾਰ ਦੇਵੇਗੀ। ਉਸ ਨੇ ਉਹ ਰੋਟੀ ਵਾਪਸ ਉੱਥੇ ਹੀ ਡੱਬੇ ਵਿੱਚ ਰੱਖ ਦਿੱਤੀ ਤੇ ਆਪ ਬਾਹਰ ਨੂੰ ਤੁਰ ਪਈ। ਉਸ ਦੀ ਨੂੰਹ ਨੇ ਰਸੋਈ ਵਿੱਚ ਜਾ ਕੇ ਦੇਖਿਆ ਕਿ ਭਾਂਡੇ ਤਾਂ ਮਾਂਜਣ ਵਾਲੇ ਪਏ ਨੇ। ਉਸ ਦੀ ਸੱਸ ਨੂੰ ਬਾਹਰ ਜਾਂਦਿਆਂ ਦੇਖਿਆ ਤਾਂ ਉਸ ਦੇ ਪਿੱਛੇ ਭੱਜ ਕੇ ਗਈ। ਦੇਖਿਆ ਉਸ ਦੀ ਸੱਸ ਗੁਆਂਢੀਆਂ ਦੇ ਘਰੇ ਚਲੀ ਗਈ। ਜਸਬੀਰ ਨੂੰ ਬੜਾ ਗੁੱਸਾ ਆਇਆ ਕਿ ਬੀਬੀ ਮੈਨੂੰ ਦੱਸੇ ਬਿਨਾਂ ਹੀ ਗੁਆਂਢੀਆਂ ਦੇ ਘਰ ਚਲੀ ਗਈ। ਉਹ ਉਸ ਦੇ ਪਿੱਛੇ ਚਲੀ ਗਈ ਤਾਂ ਅਮਰਜੀਤ ਨੇ ਗੁਆਂਢ ਵਿੱਚ ਰਹਿੰਦੀ ਆਪਣੀ ਸਹੇਲੀ ਨੂੰ ਕਿਹਾ, ਕੁਲਵੰਤ, ਮੈਨੂੰ ਬਹੁਤ ਭੁੱਖ ਲੱਗੀ ਆ, ਮੈਨੂੰ ਰੋਟੀ ਦੇ ਦੇ। ਕੁਲਵੰਤ ਨੇ ਉਸ ਨੂੰ ਸਬਜ਼ੀ ਨਾਲ ਤੇ ਦਹੀਂ ਨਾਲ ਰੋਟੀ ਲਿਆ ਕੇ ਦੇ ਦਿੱਤੀ। ਉਸ ਦੀ ਨੂੰਹ ਕੁਲਵੰਤ ਕੇ ਬੂਹੇ ਅੱਗੇ ਖੜ੍ਹੀ ਇਹ ਸਭ ਕੁਝ ਦੇਖ ਰਹੀ ਸੀ। ਅਮਰਜੀਤ ਨੂੰ ਰੋਟੀ ਖਾਂਦੀ ਨੂੰ ਦੇਖ ਕੇ ਭੱਜ ਕੇ ਆਈ, ਕਹਿਣ ਲੱਗੀ, ਆਂਟੀ ਜੀ, ਮੇਰੇ ਮੰਮੀ ਦੇ ਤਾਂ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ, ਸਾਰਾ ਦਿਨ ਰੋਟੀ ਰੋਟੀ ਕਰਦੇ ਰਹਿੰਦੇ ਆ। ਹਜੇ ਦੋ ਮਿੰਟ ਪਹਿਲਾਂ ਘਰੋਂ ਆਲੂਆਂ ਵਾਲੇ ਪਰੌਂਠੇ ਖਾ ਕੇ ਆਏ ਆ ਤੇ ਹੁਣ ਤੁਹਾਡੇ ਕੋਲੋਂ ਫਿਰ ਰੋਟੀ ਮੰਗ ਲਈ। ਆਂਟੀ ਜੀ, ਮੰਮੀ ਦਾ ਦਿਮਾਗ ਅਪਸੈਟ ਹੋਇਆ ਪਿਆ, ਇਹ ਪਾਗਲ ਹੋਏ ਪਏ ਨੇ। ਆਪਣੀ ਨੂੰਹ ਦੀਆਂ ਇਹ ਗੱਲਾਂ ਸੁਣ ਕੇ ਅਮਰਜੀਤ ਮੰਜੇ ਤੋਂ ਉੱਠ ਕੇ ਖੜ੍ਹੀ ਹੋ ਗਈ। ਉਸ ਨੇ ਜ਼ੋਰ ਦੇਣੇ ਇੱਕ ਥੱਪੜ ਆਪਣੀ ਨੂੰਹ ਦੇ ਮੂੰਹ 'ਤੇ ਮਾਰ ਦਿੱਤਾ। ਜਸਬੀਰ ਨੂੰ ਬੜਾ ਗੁੱਸਾ ਚੜ੍ਹਿਆ। ਉਸਨੇ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਘਰੇ ਬੁਲਾਇਆ ਤੇ ਉਸ ਨੂੰ ਸਾਰੀ ਗੱਲ ਦੱਸੀ। ਅਮਰਜੀਤ ਦਾ ਮੁੰਡਾ ਵੀ ਜਿਹੜਾ ਆਪਣੀ ਘਰ ਵਾਲੀ ਦੀਆਂ ਉਂਗਲਾਂ 'ਤੇ ਨੱਚਦਾ ਸੀ, ਉਹ ਵੀ ਗੁਆਂਢੀਆਂ ਦੇ ਘਰ ਆ ਕੇ ਇਹੀ ਕਹਿਣ ਲੱਗਾ।
ਆਂਟੀ ਜੀ, ਮੇਰੀ ਮੰਮੀ ਦਾ ਤਾਂ ਦਿਮਾਗ ਹੀ ਸੈੱਟ ਨਹੀਂ, ਮੰਮੀ ਤਾਂ ਕਮਲਿਆਂ ਵਰਗੇ ਹੋਏ ਪਏ ਨੇ, ਤੁਸੀਂ ਇਹਨਾਂ ਦੀ ਗੱਲ ਦਾ ਯਕੀਨ ਨਾ ਮੰਨਿਓ। ਅਮਰਜੀਤ ਨੇ ਇੱਕ ਥੱਪੜ ਆਪਣੇ ਮੁੰਡੇ ਦੇ ਮੂੰਹ 'ਤੇ ਵੀ ਲਗਾ ਦਿੱਤਾ। ਕਹਿਣ ਲੱਗੀ, ਪੁੱਤ, ਮੈਂ ਹਾਂ ਵਾਕਿਆ ਹੀ ਪਾਗਲ ਹੋ ਗਈ ਹਾਂ, ਮੇਰਾ ਦਿਮਾਗ ਕੰਮ ਨਹੀਂ ਕਰਦਾ। ਜੇਕਰ ਮੇਰਾ ਦਿਮਾਗ ਕੰਮ ਕਰਦਾ ਹੁੰਦਾ ਤਾਂ ਮੈਂ ਤੇਰੇ ਪਿੱਛੇ ਲੱਗ ਕੇ ਤੇਰੇ ਨਾਂ ਘਰ ਤੇ ਜ਼ਮੀਨ ਨਾ ਕਰਵਾਉਂਦੀ। ਉਦੋਂ ਤਾਂ ਤੁਸੀਂ ਦੋਨੇ ਜੀਅ ਬੜੇ ਮਿੱਠੇ ਪਿਆਰੇ ਹੋ ਕੇ ਮੇਰੀ ਸੇਵਾ ਕਰਦੇ ਸੀ। ਜਦੋਂ ਜ਼ਮੀਨ ਤੇ ਘਰ ਤੁਸੀਂ ਆਪਣੇ ਨਾਮ ਕਰਵਾ ਲਿਆ ਤੇ ਤੁਸੀਂ ਮੈਨੂੰ ਦੋ ਟਾਈਮ ਦੀ ਰੋਟੀ ਤੋਂ ਵੀ ਮੁਹਤਾਜ ਕਰ ਦਿੱਤਾ। ਉਸ ਦੀ ਗੁਆਂਢਣ ਨੂੰ ਉਸਨੇ ਦੱਸਿਆ, ਕੁਲਵੰਤ, ਮੇਰੀ ਨੂੰਹ ਮੇਰੇ ਤੋਂ ਸਾਰਾ ਦਿਨ ਕੰਮ ਕਰਵਾਉਂਦੀ ਹੈ। ਇੱਕ ਰੋਟੀ ਸਵੇਰੇ ਅਚਾਰ ਨਾਲ ਦਿੰਦੀ ਹੈ ਤੇ ਇੱਕ ਰੋਟੀ ਸ਼ਾਮ ਨੂੰ। ਜੋ ਪਤੀਲੀ ਵਿੱਚ ਸਬਜ਼ੀ ਮਾੜੀ ਮੋਟੀ ਬਚ ਜਾਏ ਤੇ ਉਹ ਪਤੀਲੀ ਮੇਰੇ ਅੱਗੇ ਕਰਕੇ ਕਹਿ ਦਿੰਦੀ ਹੈ, ਇਹਦੇ ਵਿੱਚ ਹੀ ਖਾ ਲੈ। ਭੈਣੇ, ਮੈਂ ਭੁੱਖੀ ਮਰਦੀ ਆਪੇ ਪਾਗਲ ਹੋ ਗਈ ਹਾਂ। ਜੇ ਮੈਂ ਕੰਮ ਨਹੀਂ ਕਰਦੀ ਤਾਂ ਮੈਨੂੰ ਸਾਰਾ ਦਿਨ ਤਾਅਨੇ ਮਿਹਣੇ ਮਾਰਦੀ ਰਹਿੰਦੀ ਹੈ। ਕੁਲਵੰਤ ਨੇ ਜਸਵੀਰ ਨੂੰ ਕਾਫੀ ਖਰੀਆਂ ਖੋਟੀਆਂ ਸੁਣਾਈਆਂ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੇਰੇ 'ਤੇ ਵੀ ਬੁਢਾਪਾ ਆਵੇਗਾ, ਤੇਰੀ ਨੂੰਹ ਵੀ ਤੇਰੇ ਨਾਲ ਇੱਦਾਂ ਹੀ ਕਰੇਗੀ, ਤੈਨੂੰ ਵੀ ਭੁੱਖੀ ਤਿਹਾਈ ਨੂੰ ਰਹਿਣਾ ਪਵੇਗਾ। ਕੁਲਵੰਤ ਕੋਲੋਂ ਆਪਣੀ ਖੱਪ ਝਾੜ ਕਰਵਾ ਕੇ ਜਸਵੀਰ ਵਾਪਸ ਆਪਣੇ ਘਰ ਆ ਗਈ ਅਤੇ ਉਸਨੇ ਆਪਣੀ ਸੱਸ ਨੂੰ ਘਰ ਆਉਣ ਨੂੰ ਨਾ ਕਿਹਾ। ਅਮਰਜੀਤ ਨੂੰ ਆਪਣੀ ਨੂੰਹ ਪੁੱਤਰ ਉੱਪਰ ਬੜਾ ਗੁੱਸਾ ਚੜ੍ਹਿਆ। ਗੁੱਸੇ ਵਿੱਚ ਫਿਰ ਉਹ ਉੱਚੀ ਉੱਚੀ ਰੋਣ ਲੱਗ ਪਈ। ਕੁਲਵੰਤ ਨੂੰ ਕਹਿਣ ਲੱਗੀ, ਭੈਣੇ, ਮੈਂ ਆਪਣੀ ਜ਼ਮੀਨ ਮੁੰਡੇ ਦੇ ਨਾਮ ਕਰਵਾ ਕੇ ਬਹੁਤ ਪਛਤਾ ਰਹੀ ਹਾਂ। ਜੇਕਰ ਘਰ ਤੇ ਜ਼ਮੀਨ ਮੇਰੇ ਨਾਮ ਹੁੰਦੇ ਤਾਂ ਮੈਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਕੁਲਵੰਤ ਕਹਿਣ ਲੱਗੀ, ਅਮਰਜੀਤ, ਤੂੰ ਮੈਨੂੰ ਆਪਣੀ ਭੈਣ ਹੀ ਸਮਝਦੀ ਆਂ ਤੇ ਮੈਂ ਵੀ ਤੈਨੂੰ ਆਪਣੀ ਭੈਣ ਹੀ ਸਮਝਦੀ ਹਾਂ। ਅੱਜ ਇੱਕ ਭੈਣ ਦੂਜੀ ਭੈਣ ਨੂੰ ਇਨਸਾਫ ਦਿਵਾਵੇਗੀ। ਕੁਲਵੰਤ ਨੇ ਆਪਣੇ ਭਰਾ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ। ਕੁਲਵੰਤ ਦਾ ਭਰਾ ਵਕੀਲ ਸੀ। ਉਸ ਦਾ ਭਰਾ ਕਹਿਣ ਲੱਗਾ, ਇਹ ਤਾਂ ਗੱਲ ਹੀ ਕੋਈ ਨਹੀਂ ਭੈਣ, ਬਹੁਤ ਸਾਰੇ ਰਸਤੇ ਹੁੰਦੇ ਆ, ਦੁਬਾਰਾ ਜ਼ਮੀਨ ਟੁੱਟ ਕੇ ਅਮਰਜੀਤ ਦੇ ਨਾਂ ਹੀ ਚੜ੍ਹ ਜਾਵੇਗੀ। ਕੁਲਵੰਤ ਨੇ ਆਪਣੇ ਭਰਾ ਨੂੰ ਆਪਣੇ ਘਰ ਆਉਣ ਲਈ ਕਿਹਾ। ਸ਼ਾਮ ਨੂੰ ਕੁਲਵੰਤ ਦਾ ਭਰਾ ਜਦੋਂ ਉਸ ਦੇ ਘਰ ਆ ਗਿਆ ਤਾਂ ਅਮਰਜੀਤ ਨੇ ਆਪਣੀ ਸਾਰੀ ਗੱਲ ਵਕੀਲ ਨੂੰ ਦੱਸੀ। ਵਕੀਲ ਅਮਰਜੀਤ ਨੂੰ ਲੈ ਕੇ ਕਚਹਿਰੀ ਵਿੱਚ ਚਲਾ ਗਿਆ। ਉੱਥੇ ਕਿਆ ਕਾਗਜ਼ ਤਿਆਰ ਕੀਤੇ। ਚਾਰ ਕੁ ਦਿਨ ਬਾਅਦ ਅਮਰਜੀਤ ਨੂੰ, ਉਸ ਦੇ ਨੂੰਹ ਪੁੱਤਰ ਨੂੰ, ਸਾਰਿਆਂ ਨੂੰ ਕੋਰਟ ਵਿੱਚ ਬੁਲਾਇਆ। ਉਸ ਦੇ ਪੁੱਤਰ 'ਤੇ ਧੋਖਾਧੜੀ ਦਾ ਕੇਸ ਪਾ ਕੇ ਜ਼ਮੀਨ ਵਾਪਸ ਅਮਰਜੀਤ ਦੇ ਨਾਮ ਕਰਵਾ ਦਿੱਤੀ। ਸ਼ਾਮ ਨੂੰ ਪੁਲਿਸ ਮੁਲਾਜ਼ਮ ਉਸ ਦੇ ਘਰ ਆਏ ਤੇ ਉਸ ਦੇ ਨੂੰਹ ਪੁੱਤਰ ਨੂੰ ਘਰ ਖਾਲੀ ਕਰਨ ਲਈ ਕਿਹਾ। ਉਸ ਦੇ ਨੂੰਹ ਪੁੱਤਰ ਕਹਿਣ ਲੱਗੇ, ਇਹ ਸਾਡਾ ਘਰ ਹੈ, ਸਾਡੇ ਨਾਮ ਹੈ। ਪਰ ਜਦੋਂ ਪੁਲਿਸ ਨੇ ਘਰ ਦੇ ਕਾਗਜ਼ ਉਹਨਾਂ ਨੂੰ ਦਿਖਾਏ ਕਿ ਘਰ ਅਮਰਜੀਤ ਦੇ ਨਾਮ ਹੈ ਤੇ ਸਾਰੀ ਜ਼ਮੀਨ ਵੀ ਅਮਰਜੀਤ ਦੇ ਨਾਮ ਹੈ। ਹੁਣ ਤੁਹਾਡਾ ਇਸ 'ਤੇ ਕੋਈ ਹੱਕ ਨਹੀਂ, ਤੁਸੀਂ ਫਟਾਫਟ ਘਰ ਖਾਲੀ ਕਰ ਦਿਓ, ਕਿਉਂਕਿ ਇਹ ਘਰ ਕਿਸੇ ਹੋਰ ਨੇ ਖਲੀ ਖਰੀਦ ਲਿਆ, ਅਮਰਜੀਤ ਨੇ ਘਰ ਵੇਚ ਦਿੱਤਾ। ਇੰਨੀ ਗੱਲ ਸੁਣ ਕੇ ਅਮਰਜੀਤ ਦੇ ਨੂੰਹ ਪੁੱਤਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਅਮਰਜੀਤ ਇੰਨਾ ਕੁਝ ਕਰ ਸਕਦੀ ਹੈ। ਤਾਂ ਉਹ ਭੱਜ ਕੇ ਗਵਾਂਢੀਆਂ ਦੇ ਘਰੇ ਅਮਰਜੀਤ ਕੋਲ ਗਏ, ਕਹਿਣ ਲੱਗੇ, ਬੀਬੀ, ਇਹ ਤੁਸੀਂ ਕੀ ਕੀਤਾ? ਤੁਸੀਂ ਸਾਡੇ ਨਾਲ ਇੱਕ ਵਾਰ ਗੱਲ ਤਾਂ ਕਰਕੇ ਦੇਖਦੇ, ਜਿਵੇਂ ਤੁਸੀਂ ਕਹਿੰਦੇ ਆਪਾਂ ਉਵੇਂ ਹੀ ਕਰ ਲੈਣਾ ਸੀ, ਪਰ ਤੁਸੀਂ ਜ਼ਮੀਨ ਨਹੀਂ ਤੁੜਵਾਉਣੀ ਸੀ। ਹੁਣ ਅਸੀਂ ਕਿੱਥੇ ਜਾਵਾਂਗੇ? ਅਮਰਜੀਤ ਕਹਿਣ ਲੱਗੀ, ਅਜੇ ਤਾਂ ਪੁੱਤ ਤੁਹਾਨੂੰ ਘਰੋਂ ਹੀ ਕੱਢਿਆ ਗਿਆ ਹੈ, ਹੁਣ ਤੇਰਾ ਉਸ ਜ਼ਮੀਨ 'ਤੇ ਵੀ ਕੋਈ ਹੱਕ ਨਹੀਂ, ਕਿਉਂਕਿ ਮੈਂ ਜ਼ਮੀਨ ਵੀ ਵੇਚ ਦਿੱਤੀ ਹੈ। ਇੱਕ ਦੋ ਦਿਨਾਂ ਤੱਕ ਜ਼ਮੀਨ ਦੇ ਮਾਲਕ ਆਉਣਗੇ ਕਬਜ਼ਾ ਲੈਣ। ਆਪਣੀ ਮਾਂ ਦੀ ਇਹ ਗੱਲ ਸੁਣ ਕੇ ਅਮਰਜੀਤ ਦੇ ਨੂੰਹ ਪੁੱਤ ਉਸ ਦੇ ਪੈਰਾਂ ਵਿੱਚ ਡਿੱਗ ਪਏ, ਕਹਿਣ ਲੱਗੇ, ਬੀਬੀ, ਤੂੰ ਇਸ ਤਰ੍ਹਾਂ ਨਾ ਕਰ, ਅਸੀਂ ਘਰੋਂ ਬੇਘਰ ਹੋ ਜਾਵਾਂਗੇ। ਅਮਰਜੀਤ ਕਹਿਣ ਲੱਗੀ, ਮੈਂ ਇੱਕ ਵਾਰ ਹੀ ਗਲਤੀ ਕਰਕੇ ਪਛਤਾ ਰਹੀ ਹਾਂ, ਜਦੋਂ ਮੈਂ ਤੇਰੇ ਨਾਂ ਜ਼ਮੀਨ ਕਰ ਦਿੱਤੀ ਸੀ। ਉਸ ਤੋਂ ਬਾਅਦ ਤੁਸੀਂ ਦੋਨਾਂ ਜੀਆਂ ਨੇ ਮੇਰੇ 'ਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ ਅਤੇ ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਕਿ ਇਹ ਸਾਡੀ ਮਾਂ ਏ ਅਤੇ ਸਾਰਾ ਦਿਨ ਇਸ ਤੋਂ ਕੰਮ ਕਰਵਾਉਂਦੇ ਹਾਂ, ਪਰ ਤੁਹਾਨੂੰ ਤਾਂ ਪੈਸਿਆਂ ਨਾਲ ਮਤਲਬ ਸੀ। ਅਮਰਜੀਤ ਕਹਿਣ ਲੱਗੀ, ਜੋ ਮੈਂ ਕਰ ਦਿੱਤਾ ਹੁਣ ਉਸ ਨੂੰ ਬਦਲਿਆ ਨਹੀਂ ਜਾ ਸਕਦਾ। ਅਮਰਜੀਤ ਦੇ ਨੂੰਹ ਪੁੱਤ ਦੋਨੋਂ ਹੁਣ ਘਰੋਂ ਬੇਘਰ ਹੋ ਗਏ, ਕਿਰਾਏ ਦੇ ਮਕਾਨ 'ਤੇ ਰਹਿਣ ਲੱਗ ਪਏ। ਅਮਰਜੀਤ ਦਾ ਪੁੱਤਰ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਨ ਲੱਗ ਪਿਆ। ਤਨਖਾਹ ਨਾਲ ਰੋਟੀ ਪਾਣੀ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਸੀ। ਬੱਚਿਆਂ ਦੀ ਫੀਸ ਤੱਕ ਨਹੀਂ ਭਰੀ ਜਾਂਦੀ ਸੀ। ਬੱਚਿਆਂ ਨੂੰ ਸਕੂਲ 'ਚੋਂ ਕੱਢ ਦਿੱਤਾ ਅਤੇ ਬੱਚੇ ਸਰਕਾਰੀ ਸਕੂਲ ਵਿੱਚ ਲਾਉਣੇ ਪੈ ਗਏ। ਜਸਬੀਰ ਕੌਰ, ਜਿਹੜੀ ਹੁਣ ਤੱਕ ਆਪਣੀ ਸੱਸ ਨੂੰ ਨਖਰੇ ਦਿਖਾਉਂਦੀ ਰਹਿੰਦੀ ਸੀ, ਜਿਸ ਨੇ ਘਰ ਵਿੱਚ ਕਦੇ ਕੋਈ ਕੰਮ ਨਹੀਂ ਕੀਤਾ ਸੀ, ਅੱਜ ਹੁਣ ਉਹ ਲੋਕਾਂ ਦੇ ਘਰਾਂ ਵਿੱਚ ਕੰਮ ਕਰ ਰਹੀ ਸੀ। ਘਰ ਵਿੱਚ ਖਰਚਾ ਵੱਧ ਅਤੇ ਆਮਦਨ ਘੱਟ ਹੋਣ ਕਰਕੇ ਘਰ ਵਿੱਚ ਹਰ ਵੇਲੇ ਲੜਾਈ ਕਲੇਸ਼ ਬਣਿਆ ਰਹਿੰਦਾ। ਉੱਧਰ ਅਮਰਜੀਤ ਨੇ ਆਪਣੀ ਸਾਰੀ ਪ੍ਰਾਪਰਟੀ ਅਤੇ ਪੈਸੇ ਲੈ ਕੇ ਅਨਾਥ ਆਸ਼ਰਮ ਚਲੀ ਗਈ। ਉਸਨੇ ਆਪਣੀ ਸਾਰੀ ਜ਼ਿੰਦਗੀ ਉੱਥੇ ਹੀ ਬਿਤਾਉਣ ਦਾ ਪ੍ਰਣ ਕਰ ਲਿਆ ਅਤੇ ਆਪਣਾ ਪੈਸਾ ਵੀ ਅਨਾਥ ਆਸ਼ਰਮ ਨੂੰ ਦੇ ਦਿੱਤਾ, ਤਾਂ ਕਿ ਬੇਸਹਾਰਿਆਂ ਦੀ ਉਹ ਮਦਦ ਕਰ ਸਕੇ। ਉਸ ਦੇ ਨੂੰਹ ਪੁੱਤਰ ਹੁਣ ਬਹੁਤ ਪਛਤਾ ਰਹੇ ਸੀ, ਕਿਉਂਕਿ ਉਹਨਾਂ ਕੋਲ ਨਾ ਤਾਂ ਹੁਣ ਘਰ ਸੀ ਅਤੇ ਨਾ ਹੀ ਜ਼ਮੀਨ। ਉਹਨਾਂ ਦੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ ਸੀ। ਹਾਂਜੀ, ਤੁਸੀਂ ਦੱਸਿਓ ਕਿ ਅਮਰਜੀਤ ਦਾ ਫੈਸਲਾ ਤੁਹਾਨੂੰ ਸਹੀ ਲੱਗਿਆ ਜਾਂ ਫਿਰ ਗਲਤ ਲੱਗਿਆ?
ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਲਈ, ਸੁਣਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।